ਕੁਛ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹੈਗੇ ਹਾਂ। ਉਹ ਲਿਸਟ ਕਿੱਥੇ ਹੈ? ਇਹ ਤਾਂ ਕੋਈ ਲਿਸਟ ਨਹੀਂ, ਇਹ ਕਿਹੜੀ ਹੈ ਯਾਰ?
ਉਹ ਉਹ ਨਹੀਂ, ਐ ਲਿਸਟ ਨਹੀਂ ਹੈ।
ਕੈਂਡੀਡੇਟ ਦੀ ਲਿਸਟ ਹੈ। ਕੈਂਡੀਡੇਟ
ਹਾਂ, ਫਿਰ ਇਹ ਕੈਂਡੀਡੇਟ ਦੀ ਲਿਸਟ ਹੈ।
ਹਾਂਜੀ।
ਹਾਂਜੀ, ਅਨੰਦਪੁਰ ਸਾਹਿਬ ਤੋਂ ਅਸੀਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ, ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜੇ ਨੂੰ, ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ, ਸੰਗਰੂਰ ਤੋਂ ਮੈਂ ਖੁਦ ਹੈਗਾ, ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ, ਕਰਨਾਲ ਤੋਂ ਹਰਜੀਤ ਸਿੰਘ ਵਿਰਕ ਹੈਗੇ ਹੈ, ਕੁਰੂਕਸ਼ੇਤਰ ਤੋਂ ਖਜ਼ਾਨ ਸਿੰਘ ਹੈਗੇ ਹੈ।
ਖਜ਼ਾਨ ਸਿੰਘ ਪ੍ਰਧਾਨ
ਬਾਕੀ ਦੇ ਥੋੜ੍ਹੇ ਜਿਹੇ ਹੋਰ ਕੈਂਡੀਡੇਟ ਹੈਗੇ ਹੈ, ਉਹਨਾਂ ਦੀ ਲਿਸਟ ਅਸੀਂ ਫੇਰ ਦੇਵਾਂਗੇ। ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ। ਅਨੰਦਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ, ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ ਜੀ, ਫਰੀਦਕੋਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ, ਸੰਗਰੂਰ ਤੋਂ ਮੈਂ ਖੁਦ ਹੈ ਅਤੇ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ। ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਕਲੇਅਰ ਕੀਤੀ ਹੈ ਅਤੇ ਅਸੀਂ ਇਲੈਕਸ਼ਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਅਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ। ਜੋ ਕੁਛ ਇਹਨਾਂ ਨੇ ਕਿਹਾ, ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ। ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਨਵੀਂ ਪਾਲਿਸੀ, ਪਹਿਲਾਂ ਤਾਂ ਘੱਟ ਗਿਣਤੀਆਂ ਨੂੰ ਨਿਸ਼ਾਨੇ 'ਤੇ ਰੱਖਿਆ ਜਾਂਦਾ ਸੀਗਾ, ਦੰਗੇ ਫਸਾਦ ਦੇ ਵਿੱਚ ਮਾਰ ਦਿੰਦੇ ਸੀਗੇ, ਵੱਧ ਗਿਣਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ। ਪਰ ਜਿਹੜੀ ਬੀਜੇਪੀ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਮਰਵਾ ਦੇਣਾ, ਅਮਰੀਕਾ ਦੇ ਵਿੱਚ ਇਹ ਮਰਵਾਉਣ ਦੀ ਕੋਸ਼ਿਸ਼ ਕਰ ਦੇਣਾ, ਯੂਕੇ ਦੇ ਵਿੱਚ ਮਰਵਾ ਦੇਣਾ, ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦੇਣਾ, ਇਹ ਨਵੀਂ ਜਿਹੜੀ ਚੀਜ਼ ਹੈ, assassinations abroad of Sikhs, this is a very serious matter. ਤੇ ਇਹਦੇ ਨਾਲ ਸਿੱਖ ਜਿਹੜੇ ਹੈਗੇ ਆ, ਤੁਹਾਨੂੰ ਸਾਰਿਆਂ ਨੂੰ ਇਲਮ ਹੈ, ਤੁਸੀਂ ਪੰਜਾਬ ਦੇ ਜਰਨਲਿਸਟ ਹੋ, ਫਿਰ ਇਹ ਚੁੱਪ ਕਰਕੇ ਨਹੀਂ ਬੈਠਦੇ। ਇਸ ਕਰਕੇ ਜਿਹੜੇ ਸਾਡੇ ਫੋਰਨ ਅਫੇਅਰਸ ਦੇ ਵਜ਼ੀਰ ਹੈ ਜੈ ਕ੍ਰਿਸ਼ਨ ਜੀ, ਜਿੱਦਣ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿੱਟਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨਿੱਜਰ ਮਾਰਿਆ, ਇਹ ਕੰਮ ਇੰਡੀਆ ਦਾ ਸੀਗਾ। ਦੋ ਦਿਨ ਬਾਅਦ ਜੈ ਸ਼ੰਕਰ ਜੀ ਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲ ਗਈ ਹੈ, ਜਿਹਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹਦੇ ਕਨਸੀਕੁਐਂਸਸ ਹੋਣਗੇ। ਜੈ ਸ਼ੰਕਰ ਜੀ ਪਰਸੋਂ ਚੌਥੇ ਫਿਲੀਪੀਨਸ ਗਏ ਹੈ, ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਹੈ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ। ਜੈ ਸ਼ੰਕਰ ਜੀ, ਤੁਸੀਂ ਤਾਂ ਆਪਣੇ ਆਪ ਨੂੰ ਨਹੀਂ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ? ਜ਼ੈਡ ਸਿਕਿਉਰਿਟੀ ਹੈ, ਰਾਤ ਨੂੰ ਤੁਹਾਡੇ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਹੈ, ਤੁਹਾਡਾ ਟੋਇਲਟ ਦੇਖਿਆ ਜਾਂਦਾ ਹੈ, ਤੁਹਾਡੇ ਮੰਜੇ ਦੇ ਥੱਲੇ ਦੇਖਿਆ ਜਾਂਦਾ ਹੈ। ਤੇ ਮੇਰਾ ਮਤਲਬ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਾਂਭ ਸਕੇ ਤੇ ਫਿਰ ਫਿਲੀਪੀਨਸ ਨੂੰ ਕਿਵੇਂ ਸਾਂਭੋਗੇ? ਸੋ ਇਹ ਬਹੁਤ ਖਤਰੇ ਦੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ। ਮੈਂ ਜਦੋਂ ਆਈ ਪੀ ਐਸ ਸੀਗਾ, ਮੈਂ ਇੰਦਰਾ ਗਾਂਧੀ ਨੂੰ ਵੀ ਲਿਖਦਾ ਰਿਹਾ ਕਿ ਨਾ ਕਰਿਓ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ, ਤੁਸੀਂ ਸੁਲ੍ਹਾ ਕਰੋ, ਗੱਲ ਕਰੋ, ਸਿੱਖਾਂ ਦੇ ਮਸਲੇ ਹੈ, ਅਸੀਂ ਲੱਲੂ ਪੰਜੂ ਨਹੀਂ ਹੈ। ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਮਾਰ ਖਾ ਬੈਠੇ ਹੈ, ਪਰ ਅਸੀਂ ਚਾਹੁੰਦੇ ਹਾਂ ਆਪਣਾ ਅਲੱਗਾ ਦੇਸ਼, ਤੇ ਤੁਸੀਂ ਗੱਲ ਕਰੋ। ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਨਹੀਂ ਹੋਇਆ। ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਿਟੀਜ਼ ਹੈ, ਜੋ ਕੁਛ ਉਹਨਾਂ ਦੇ ਨਾਲ ਕਸ਼ਮੀਰ 'ਚ ਹੋ ਰਿਹਾ ਹੈ, ਜੋ ਟਰਾਈਬਲਸ ਹੈ, ਜਿਵੇਂ ਉਹਨਾਂ ਨੂੰ ਨਕਸਲਾਈਟ ਤੇ ਮਾਓਵਾਦੀ ਕਹਿ ਕੇ ਛੱਤੀਸਗੜ੍ਹ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਮਾਰਿਆ ਜਾ ਰਿਹਾ ਹੈ, ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਕਿਆ ਜਾ ਰਿਹਾ ਹੈ, ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ ਪੋਲੀਟੀਕਲੀ, ਡੈਮੋਕ੍ਰੈਟਿਕਲੀ ਤੇ ਇੰਟਰਨੈਸ਼ਨਲੀ। ਅਸੀਂ ਇਹ ਚੀਜ਼ਾਂ ਦੇ ਖਿਲਾਫ ਹੈਗੇ ਹਾਂ। ਸੋ ਅਮਰੀਕਾ ਨੇ ਵੀ ਠੀਕ ਕਿਹਾ ਕੇਜਰੀਵਾਲ ਬਾਰੇ, ਜਰਮਨੀ ਨੇ ਵੀ ਠੀਕ ਕਿਹਾ, ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਉਹਨੇ ਅਬਜੈਕਸ਼ਨਸ ਉਠਾਏ ਹੈ ਕਿ ਇਹ ਬਾਹਰ ਦੇ ਬੰਦੇ ਕਿਵੇਂ ਸਾਡੀ ਇੰਟਰਨਲ ਅਫੇਅਰਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹੈ। ਦੇਣੀ ਪੈਂਦੀ ਹੈ, ਦਿੰਦੇ ਹੈ, ਤੇ ਅਸੀਂ ਇਸ ਨੂੰ welcome ਕਰਦੇ ਹਾਂ। ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਕਦੇ ਹੋ।
ਮਾਨ ਸਾਹਿਬ, ਤੁਹਾਡਾ ਬੀਐਸਪੀ ਦੇ ਨਾਲ ਗੱਠਜੋੜ ਹੋ ਰਿਹਾ ਕਿ ਚਰਚਾਵਾਂ ਕਿ ਪਾਰਟੀ ਨੂੰ ਤਕੜਾ ਕਰਨ ਦੇ ਵਾਸਤੇ ਤੁਹਾਡੀ ਚਰਚਾ ਵੀ ਪਿੱਛੇ ਜੇ ਚੱਲ ਰਹੀ ਸੀ।
ਹਾਂ, ਗੱਲਬਾਤ ਹੋ ਰਹੀ ਸੀਗੀ, ਪਰ ਉਹ ਗੱਲ ਤਾਂ ਉੱਤੇ ਮੁੱਕੂਗੀ ਜਿੰਨਾ ਚਿਰ ਬੀਬੀ ਮਾਇਆਵਤੀ ਸਲਾਹ ਨਹੀਂ ਦਊਗੀ, ਤੇ ਅਜੇ ਮੁੱਕੀ ਵੀ ਨਹੀਂ, ਪਰ ਉਹਨਾਂ ਨੇ ਬਿਆਨ ਵੀ ਦੇਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ। ਪਰ ਜੇ ਅਜੇ ਵੀ ਗੱਲ ਕਰਨਾ ਚਾਹਣ, ਅਸੀਂ ਤਿਆਰ ਹੈ, ਪਰ ਸਾਨੂੰ ਉੱਤੇ ਜਾਣ ਦੀ ਸਾਡੇ 'ਚ ਗੁੰਜਾਇਸ਼ ਹੈ ਨਹੀਂ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ। ਨਾ ਅਸੀਂ ਦਿੱਲੀ ਕਿਸੇ ਦੇ ਨਾਲ ਗਏ ਹਾਂ, ਨਾ ਅਸੀਂ ਕਰਨ ਨੂੰ ਤਿਆਰ ਹੈ।
ਮਾਨ ਸਾਹਿਬ, ਸੁਖਪਾਲ ਖਹਿਰਾ ਨੂੰ ਕਹਿੰਦੇ ਨੇ ਵੀ ਸੰਗਰੂਰ ਤੋਂ ਲੜਾ ਸਕਦੇ ਨੇ ਤੁਹਾਡੇ ਖਿਲਾਫ।
ਹਾਂਜੀ,
ਸੁਖਪਾਲ ਖਹਿਰਾ।
ਕੋਈ ਵੀ ਆ ਜੇ ਜੀ, ਆਉਣਾ ਤਾਂ ਪਊਗਾ ਕਿਸੇ ਨੂੰ। ਹੁਣ ਮੈਂ ਮੂੰਹ ਤਾਂ ਨਹੀਂ ਨਾ ਲੁਕੋ ਸਕਦਾ, ਜਿਵੇਂ ਔਸਟ੍ਰਿਚ ਆਪਣਾ ਮੂੰਹ ਇਹ ਉਹਦੇ 'ਚ ਪਾ ਲੈਂਦੀ ਹੈ ਰੇਤੇ ਦੇ ਵਿੱਚ। ਖਾਲਰਾ ਕੀ ਚੀਜ਼ ਆ, ਆ ਜੇ, ਅਸੀਂ ਤਿਆਰ ਹੈ।
ਮਾਨ ਸਾਹਿਬ, ਤੁਸੀਂ ਪਹਿ- ਅਹ ਕਿਹਨੂੰ ਥ੍ਰੈਟ ਮੰਨਦੇ, ਕਿਹਨੂੰ ਮੰਨਦੇ ਹੋ ਤੁਸੀਂ ਕੰਪੀਟੀਟਰ ਆਪਣਾ ਸੰਗਰੂਰ ਦੇ ਵਿੱਚ? ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਅੱਜ ਦੀ ਘੜੀ 'ਚ ਤਾਂ ਸਾਰਿਆਂ ਤੋਂ ਅੱਗੇ ਹੈ ਜੀ, ਮੈਨੂੰ ਦਿਖਦਾ ਨਹੀਂ ਮੇਰਾ ਕੋਈ ਕੰਪੈਟੀਟਰ ਅੱਜ। ਤੁਸੀਂ ਵੀ ਆ ਕੇ ਪਤਾ ਕਰ ਲਓ, ਹਰੇਕ ਪਿੰਡ 'ਚ ਮੈਂ ਪਹੁੰਚਿਆ ਹੋਇਆ, ਹਰੇਕ ਪਿੰਡ ਦੇ ਵਿੱਚ ਮੇਰੀਆਂ ਗ੍ਰਾਂਟਸ ਪਹੁੰਚੀਆਂ ਹੋਣੀਆਂ ਹੋਈਆਂ। ਸਾਰੇ ਸੰਗਰੂਰ ਦੇ ਵਿੱਚ ਪੀਸ ਰੱਖਿਆ, ਸਿਵਾਏ ਆਹ ਜਿਹੜੇ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਇਹਦੇ ਨਾਲ ਸਾਡਾ ਪੀਸ ਡਿਸਟਰਬ ਹੋਇਆ। ਟ੍ਰੇਡ ਬਿਲਕੁਲ ਠੀਕ ਚੱਲ ਰਹੀ ਹੈ। ਨਵਾਂ ਇੱਕ ਹਸਪੀਟਲ ਲੈ ਕੇ ਆਂਦਾ ਬਰਨਾਲੇ ਦੇ ਵਿੱਚ, ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟਰੀਟ ਕਰੂਗਾ। ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ, ਉੱਥੇ ਵਪਾਰ ਵਧੂਗਾ, ਉੱਥੇ ਹੋਟਲਸ ਵਧਣਗੇ। ਕੋਈ ਸਾਢੇ ਤਿੰਨ ਸੌ ਕਰੋੜ ਰੁਪਈਆ ਮੈਂ ਲੈ ਕੇ ਆਇਆ ਕਿ ਸਾਡੇ ਸੰਗਰੂਰ, ਬਰਨਾਲਾ ਅਤੇ ਮਲੇਰਕੋਟਲੇ ਦੀ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ 'ਤੇ ਖੰਭੇ ਹੈ, ਇਹ ਤਬਦੀਲ ਹੋ ਜਾਣੇ ਹੈ ਸਾਲ ਦੇ ਅੰਦਰ ਅੰਦਰ।
ਯਾਰ ਭਾਜੀ ਬਾਹਰ
ਇਹ ਤਬਦੀਲ ਹੋ ਜਾਣੇ ਹੈ, ਕਿਸੇ ਦੇ ਘਰ ਦੇ ਉੱਤੋਂ ਨਹੀਂ ਕੋਈ ਤਾਰ ਲੰਘੂਗੀ, ਕਿਸੇ ਦੀ ਮੋਟਰ ਨਹੀਂ ਸੜੂਗੀ, ਬੜੀ ਫਲਕਚੁਏਸ਼ਨ ਨਹੀਂ ਹੋਊਗੀ। ਬਹੁਤ ਸੋਹਣੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਗਿਆ ਜੀ।
ਮਾਨ ਸਾਹਿਬ, ਕਈ ਲੀਡਰ ਬਾਦਲਾਂ
ਇਹ ਸ਼ਰਾਬ ਕਾਂਡ ਦਾ ਕਿੰਨਾ ਕੁ ਅਸਰ ਮੰਨਦੇ ਹੋ ਤੁਸੀਂ? ਸ਼ਰਾਬ ਕਾਂਡ ਜਿਹੜਾ ਹੋਇਆ ਕਿ ਲੋਕ ਮਰੇ ਆ, ਇਹਦਾ ਚੋਣਾਂ ਤੇ ਕਿੰਨਾ ਕੁ ਵੱਡਾ ਇੰਪੈਕਟ ਮੰਨਦੇ ਹੋ?
ਹੈ ਕੀ ਮੈਂ ਸਮਝਿਆ ਨਹੀਂ,
ਸ਼ਰਾ ਸ਼ਰਾਬ ਕਾਂਡ।
ਸ਼ਰਾਬ ਕਾਂਡ,
ਪਲੀਜ਼। ਹਾਂ, ਮੈਂ ਉਹਨਾਂ ਨਾਲ ਡੀਲ। ਹਾਂਜੀ,
ਸ਼ਰਾਬ ਕਾਂਡ ਦਾ ਕਿੰਨਾ ਕੁ ਅਸਰ ਤੁਸੀਂ ਲੋਕ ਸਭਾ ਚੋਣਾਂ ਤੇ ਮੰਨਦੇ ਹੋ? ਇੱਕੀ ਲੋਕ ਮਰ ਚੁੱਕੇ ਆ, ਜਾਨ ਗਵਾ ਚੁੱਕੇ ਆ ਸ਼ਰਾਬ ਕਾਂਡ ਦੇ ਨਾਲ, ਸ਼ਰਾਬ ਦੇ ਨਾਲ, ਤਾਂ ਕਿਵੇਂ ਅਸਰ ਮੰਨਦੇ ਹੋ ਲੋਕ ਸਭਾ ਚੋਣਾਂ 'ਚ? ਕੀ ਇਹਦਾ ਅਸਰ ਪਏਗਾ ਚੋਣਾਂ ਦੇ ਉੱਤੇ? ਲੋਕ ਨਾਰਾਜ਼ ਨੇ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ?
ਹਾਂ, ਗਰੀਬ ਲੋਕ ਤਾਂ ਬਹੁਤ ਨਾਰਾਜ਼ ਹੈ ਜੀ, ਕਿਉਂ ਕਰਕੇ ਉੱਥੇ ਬਹੁਤ ਸਸਤੀ ਜਿਹੀ ਸ਼ਰਾਬ ਦਿੱਤੀ ਗਈ ਜਿਹਦੇ ਵਿੱਚ ਜ਼ਹਿਰ ਸੀਗਾ, ਅਤੇ ਇਸ ਤਰ੍ਹਾਂ ਬਦਤਮੀਜ਼ੀ ਦੇ ਨਾਲ ਇਸ ਤਰ੍ਹਾਂ ਸ਼ਰਾਬ ਵੇਚਣੀ, ਗਰੀਬ ਆਦਮੀ ਜਿਹੜੇ ਗਰੀਬ ਹੈ ਉਹਨਾਂ ਨੂੰ ਦੇ ਦੇਣੀ ਆ ਅਤੇ ਉਹਨਾਂ ਨੂੰ ਮਰਵਾ ਦੇਣਾ ਤਾਂ ਜ਼ੁਲਮ ਹੈ।
ਮੇਰਾ ਮਤਲਬ ਇਹ ਤਾਂ ਬਹੁਤ ਸੀਰੀਅਸ ਅਫੈਂਸ ਹੈ ਤੇ ਉਹਨਾਂ ਨੂੰ ਫਾਂਸੀ ਲੱਗਣੀ ਚਾਹੀਦੀ ਹੈ। ਜਿਵੇਂ ਐਕਸਾਈਜ਼ ਐਕਟ ਦੇ ਵਿੱਚ ਇੱਕ ਦਫਾ ਹੈਗੀ ਹੈ ਕਿ ਜਿਹੜੀ ਵੀ ਸ਼ਰਾਬ ਇਸ ਤਰ੍ਹਾਂ ਇਸ ਤਰ੍ਹਾਂ ਜ਼ਹਿਰੀਲੀ ਹੋਊਗੀ, ਉਹ ਜਦੋਂ ਟਰਾਇਲ ਹੋਊਗੀ, ਜੱਜ ਉਹਨੂੰ ਫਾਂਸੀ ਦੀ ਸਜ਼ਾ ਦੇ ਸਕਦਾ ਹੈਗਾ ਤੇ ਉਹ ਧਾਰਾ ਅਸੀਂ ਲਵਾ ਦਿੱਤੀਆਂ ਹੈਗੀਆਂ।
ਮਾਨ ਸਾਹਿਬ, ਬੰਦੀ ਸਿੰਘਾਂ ਦੀ ਰਿਹਾਈ ਬਾਰੇ ਤੇ ਕੀ ਕਹਿਣਾ, ਤੇ ਹਾਲੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਐਨਐਸਏ ਵਧਾਈ ਹੈ, ਉਹਦੇ ਬਾਰੇ ਤੁਸੀਂ ਕੀ ਦੇਖਦੇ ਹੋ?
ਇਹ ਸਾਰਾ ਜਿਹੜਾ ਸਾਡੇ ਮਾਈਨੋਰਿਟੀਜ਼ ਦੇ ਉੱਤੇ ਹੋ ਰਿਹਾ, ਹੁਣ ਤੁਸੀਂ ਦੇਖੋ ਕਟਰ ਪ੍ਰਾਈਮ ਮਿਨਿਸਟਰ ਸਾਹਿਬ ਜਾ ਕੇ ਆਏ ਆ, ਉੱਥੇ ਅੱਠ ਸਾਡੇ ਇੰਡੀਅਨਸ, ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀਗੀ ਤੇ ਮੋਦੀ ਸਾਹਿਬ ਉਹਨਾਂ ਅੱਠਾਂ ਨੂੰ ਛਡਾ ਕੇ ਵਾਪਸ ਲੈ ਕੇ ਆਏ ਹੈ। ਤੇ ਅਸੀਂ ਕਦੋਂ ਦੇ ਸਿਟੀਜ਼ਨਸ ਆਫ ਇੰਡੀਆ ਮੋਦੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡੇ ਬੰਦੀ ਛੱਡੋ, ਸਾਡਾ ਜਿਹੜਾ ਰਾਜੋਵਾਲ ਹੈ ਉਹਨੂੰ ਫਾਂਸੀ ਆਈ ਹੈ, ਉਹਦੀ ਤੋੜੋ। ਪਰ ਸਿੱਖ ਦੀ ਅੱਜ ਗੱਲ ਬਿਲਕੁਲ ਸੁਣੀ ਨਹੀਂ ਜਾਂਦੀ ਹੈਗੀ ਦਰਬਾਰ ਦੇ ਵਿੱਚ। ਨਾ ਸੈਂਟਰ ਦੀ ਕੈਬਨਿਟ ਦੇ ਵਿੱਚ ਸਿੱਖ ਕੈਬਨਿਟ ਮਿਨਿਸਟਰ ਹੈ, ਨਾ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈਗਾ, ਨਾ ਹਾਈ ਕੋਰਟ ਦਾ ਚੀਫ ਜਸਟਿਸ ਸਿੱਖ ਹੈ, ਨੇਵੀ, ਏਅਰ ਫੋਰਸ, ਆਰਮੀ ਦੇ ਵਿੱਚ ਕੋਈ ਜਰਨੈਲ ਤੁਹਾਨੂੰ ਸਿੱਖ ਨਹੀਂ ਦਿਖੂਗਾ। ਇਹ Secretaries to Government of India ਕੋਈ ਸਿੱਖ ਨਹੀਂ ਹੈ। ਤਾਂ ਅਸੀਂ ਕਹਿੰਦੇ ਹਾਂ ਕਿ ਹਿੰਦੂਤਵਾ ਦੇ ਨਾਲ ਮਾਈਨੋਰਿਟੀਜ਼ ਦੇ ਉੱਤੇ ਤੇ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ।
ਮਾਨ ਸਾਹਿਬ, ਕਈ ਲੀਡਰ ਆਪਣੀਆਂ ਪਾਰਟੀਆਂ ਛੱਡ ਕੇ ਬੀਜੇਪੀ ਨੂੰ ਜੁਆਇਨ ਕਰ ਰਹੇ ਨੇ, ਭਾਵੇਂ ਰਵਨੀਤ ਬਿੱਟੂ ਨੇ, ਭਾਵੇਂ ਸੁਸ਼ੀਲ ਰਿੰਕੂ ਨੇ, ਉਹਨਾਂ ਦੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ। ਤੁਸੀਂ ਕਿਵੇਂ ਦੇਖਦੇ ਹੋ ਕਿ ਈਡੀ ਦਾ ਡਰ ਹੈ ਜਾਂ ਫਿਰ ਕੁਝ ਹੋਰ ਇਸ ਦੇ ਵਿੱਚ ਗੱਲਬਾਤ?
ਯਾਰ, ਮੈਂ ਬੜਾ ਦੁਖੀ ਹਾਂ, ਮੈਨੂੰ ਨਹੀਂ ਕਦੇ ਕਿਸੇ ਨੇ ਪੁੱਛਿਆ ਕਿ ਬੀਜੇਪੀ ਚ ਆ ਜਾਓ ਜਾਂ ਕੁਛ ਹੈ।
ਜਾਣਾ ਚਾਹੁੰਦੇ ਹੋ?
ਤੁਸੀਂ ਤਿਆਰ ਹੋ ਜੀ?
ਤੁਸੀਂ ਜਾਣਾ ਚਾਹੁੰਦੇ ਹੋ?
ਤੁਸੀਂ ਤਿਆਰ ਹੋ ਜੇ ਬੁਲਾਉਂਦੇ ਆ?
ਮੈਂ ਮੇਰੇ ਮੇਰੇ ਕੋਲ ਕਦੇ ਨਹੀਂ ਕੋਈ ਆਉਂਦਾ ਹੈ ਜੀ।
ਮਾਨ ਸਾਹਿਬ, ਤੁਹਾਡਾ ਇੱਕ ਪਾਸੇ ਦੇਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਐਲਾਨਿਆ ਜਾਵੇ, ਦੂਸਰੇ ਪਾਸੇ ਤੁਹਾਡਾ ਹਮੇਸ਼ਾ ਅੱਤਵਾਦੀ ਵਾਲਾ ਬਿਆਨ ਰਹਿੰਦਾ ਹੈ।
ਹਾਂਜੀ,
ਕੀ ਅੱਜ ਵੀ ਉਹੀ ਸਟੈਂਡ ਹੈ ਜਾਂ ਕੋਈ ਦੋ ਸਾਲਾਂ 'ਚ ਬਦਲਾਅ ਨਜ਼ਰ ਆਇਆ?
ਇਹ ਇਹ ਬਿਲਕੁਲ ਫਿੱਟ ਹੈਗਾ ਹਿੰਦੂਤਵਾ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ।
ਜੀ ਜੀ
ਮੈਂ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਆਤੰਕਵਾਦ ਫੈਲੇ। ਬਿਲਕੁਲ ਕਨਸਟੀਟਿਊਸ਼ਨਲੀ ਮੈਂ ਚੱਲਦਾ। ਖਾਲਿਸਤਾਨ ਦੀ ਵੀ ਇਜਾਜ਼ਤ ਅਸੀਂ ਸੁਪਰੀਮ ਕੋਰਟ ਤੋਂ ਲਈ ਹੋਈ ਹੈ। So within the framework of the law we work. ਇਹ ਬਿਲਕੁਲ ਹਿੰਦੂਤਵਾ ਦੀ ਗੱਲ ਹੈ ਕਿ ਅਸੀਂ ਐਂ ਕਰਦੇ ਹਾਂ, ਐਂ ਕਰਦੇ ਹਾਂ, ਐਂ ਕਰਦੇ।
ਨਹੀਂ, ਮੇਰਾ ਸਵਾਲ ਸਰ ਸ਼ਹੀਦ ਭਗਤ ਸਿੰਘ ਨੂੰ ਲੈ ਕੇ ਹੈ ਕਿ ਜਿਹੜਾ ਬਿਆਨ ਹੁਣ ਉਹਨਾਂ ਨੂੰ ਲੈ ਕੇ ਹੁੰਦਾ, ਇੱਕ ਪਾਸੇ ਜਿੱਥੇ ਡਿਮਾਂਡ ਭਗਤ ਸਿੰਘ ਨੂੰ ਸ਼ਹੀਦ ਐਲਾਨਣ ਦੀ ਹੈ, ਤੁਹਾਡਾ ਕੀ ਸਟੈਂਡ ਆ ਹੁਣ ਇਸ ਦੇ ਬਾਰੇ?
ਹਾਂ, ਮੇਰਾ ਜਿਹੜਾ ਸਟੈਂਡ ਹੈ, ਮੈਂ ਚਾਹੁੰਦਾ ਕਿ ਕੋਈ ਵੀ ਬੇਗੁਨਾਹ ਆਦਮੀ ਨੂੰ, ਨਾ ਪੁਲਿਸ ਵਾਲੇ ਨੂੰ, ਨਾ ਫੌਜ ਵਾਲੇ ਨੂੰ, ਬੇਗੁਨਾਹ ਨੂੰ ਨਹੀਂ ਮਾਰਨਾ ਚਾਹੀਦਾ।
ਅਗਰ ਜੇ ਤੁਸੀਂ ਸਹਿਮਤ ਹੋ ਤਾਂ ਜੈ ਹਿੰਦ। ਫਿਰ ਤੁਹਾਨੂੰ
ਪ੍ਰਧਾਨ ਸਾਹਿਬ, ਜੁਆਇਨਿੰਗ ਕਰਾ ਦਈਏ ਬੰਦੇ?
ਹਾਂਜੀ।
ਜੁਆਇਨਿੰਗ ਕਰਾ ਦਈਏ ਬੰਦੇ ਦੀ ਸਰੋਪੇ ਦੇ?
ਹਾਂਜੀ, ਹੋਰ ਕੋਈ ਕੁਐਸਚਨ ਹੈ? ਨਹੀਂ ਤਾਂ ਅਸੀਂ ਜੁਆਇਨ ਕਰਾਉਣ ਲੱਗੇ ਹਾਂ ਲੋਕ ਜਿਹੜੇ ਇਹ ਵੱਡੇ ਵੱਡੇ ਆਏ ਆ ਤੁਹਾਡੇ ਸਾਹਮਣੇ।
ਮਾਨ ਸਾਹਿਬ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰਨਾ ਬੀਜੇਪੀ ਦਾ ਕੀ ਕਾਰਨ ਲੱਗਦਾ ਹੈ?
ਹਾਂਜੀ। ਦੇਖੋ, ਇਸ ਮੌਕੇ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨੀ ਜਾਸਤੀ ਹੁੰਦੀ ਹੈ। ਮੈਂ ਵੀ ਆਈ ਪੀ ਐਸ ਅਫਸਰ ਰਿਹਾ, ਜੇ ਮੈਂ ਹੁੰਦਾ ਤੇ ਮੇਰੇ ਕੋਲੇ ਸਬੂਤ ਹੁੰਦਾ ਕੇਜਰੀਵਾਲ ਸਾਹਿਬ ਦੇ ਖਿਲਾਫ, ਮੈਂ ਚੁੱਪ ਕਰਕੇ ਪਲੰਦਾ ਬਣਾ ਕੇ, ਚਲਾਨ ਬਣਾ ਕੇ ਅਦਾਲਤ ਦੇ ਵਿੱਚ ਦੇ ਦਿੰਦਾ ਤੇ ਕੋਈ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਤੇ ਹੱਲਾ ਮਚਾਉਣ ਦੀ। ਆਪੇ ਅਦਾਲਤ ਉਹਨਾਂ ਨੂੰ ਬੁਲਾ ਲੈਂਦੀ, ਆਪੇ ਉਹਨਾਂ ਦੀ ਸੁਣਾਈ ਹੋ ਜਾਂਦੀ, ਉਸੇ ਤਰ੍ਹਾਂ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ। ਇਹ ਬਹੁਤ ਜ਼ਿਆਦਤੀ ਕੀਤੀ ਹੈ ਕਿ ਜਿਹੜਾ ਈ ਡੀ ਤੇ ਸੀ ਬੀ ਆਈ ਤੇ ਬਾਕੀ ਦੀਆਂ ਫੋਰਸਸ ਜਿਵੇਂ ਇਸ ਤਰ੍ਹਾਂ ਰਾਜ ਕਰ ਰਹੀਆਂ।
मान साहब, बीजेपी का जो कहना है कि खुद तीन सौ सत्तर पार और अब की बार मतलब एनडीए चार सौ पार, एनडीए चार सौ पार और बीजेपी तीन सौ सत्तर पार का ऐसा कहा जा रहा है बीजेपी की तरफ से लोकसभा चुनाव को लेकर कि इस बार जो है चार सौ पार एनडीए जाएगी और बीजेपी तीन सौ सत्तर पार लोग जो है उसको सीटें देंगे।
ਹਾਂਜੀ।
तो इस पर क्या कहना चाहेंगे, क्या संभावना दिख रही है क्या? क्योंकि कैंडिडेट भी अगर देखा जाए तो सारे पार्टियों से उठाए जा रहे हैं।
देखिए, ये ये मुश्किल बात है, पर इसका जवाब आप खुद दे सकते हो, क्यों करके उस रंग की जैकेट आपने पाई हुई है, तो आप खुद बात बता सकते हो कि ऐसा हो सकता है कि नहीं हो सकता।
जैकेट से सर कोई मतलब नहीं है, पगड़ी भी वैसे ही वो साहब ने पहनी है, कपड़ा है, कपड़ा तो लाल पीला आपके पास हो दो चार तो दे दो, पहन लेंगे वाला बात।
केसरी केसरी के हाँ जी, वो तो ठीक है। नो, तो आप ही वो तो बात आप ही आप ही बात बता सकते हो, कैसे तीन सौ सत्तर कैसे लेके जाएंगे जब इतनी गरीबी है, इतनी अनएम्प्लॉयमेंट है, इतना देश में हफड़ा दफड़ी है। लद्दाख में उन्नीस सौ बासठ में चालीस हजार स्क्वायर किलोमीटर चाइना को दे दी, दो हज़ार बीस में, दो हज़ार बाईस में आठ हज़ार स्क्वायर किलोमीटर और चीन को लद्दाख का टुकड़ा दे दिया। तो मेरा मतलब है कैसे उनको इतनी वोट मिल सकती है? एक बाबरी मस्जिद को गिरा के, किसी के धर्म को तोड़ के उसके ऊपर मंदिर बना देना और वोट ले लेनी, मैं समझता हूँ कि ऐसी वोट अगर लेंगे भी वो पाँच साल चल नहीं सकेगी।
ਮਾਨ ਸਾਹਿਬ, ਸਾਰੀਆਂ ਸਿਆਸੀ
ਮਾਨ ਸਾਹਿਬ, ਅਖੀਰਲਾ ਸਵਾਲ ਕਰਨਾ ਚਾਹਾਂਗੇ, ਇਲੈਕਟੋਰਲ ਬੌਂਡ ਨੂੰ ਲੈ ਕੇ ਕਹਿੰਦੇ ਜਨਤਾ ਦੇ ਨਾਲ ਬੜੀ ਵੱਡੀ ਠੱਗੀ ਹੋਈ ਹੈ, ਸਕੈਮ ਹੋਇਆ, ਬੀਜੇਪੀ ਸਰਕਾਰ ਤੇ ਸਿੱਧੇ ਇਲਜ਼ਾਮ ਲਾ ਰਹੇ ਨੇ ਵਿਰੋਧੀ ਧਿਰ ਪਾਰਟੀਆਂ।
हाँ जी,
ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਇਲੈਕਟੋਰਲ ਬੌਂਡ ਸੀਗੇ ਉਹਨਾਂ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ?
ਪ੍ਰਧਾਨ ਸਾਹਿਬ, ਜਿਹੜੇ ਇਲੈਕਟਰਲ ਬੌਂਡ ਦਾ ਹੈ, ਉਹਦਾ ਕਹਿੰਦੇ ਸਕੈਮ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂ ਹਾਂ ਇਹ ਤਾਂ ਜੀ ਸੁਪਰੀਮ ਕੋਰਟ ਉਹਦਾ ਲੈ ਰਹੀ ਹੈ ਤੇ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਚਾਹੀਦਾ ਇਹਦੀ ਤਫਤੀਸ਼ ਕਰਾਏ। ਹੁਣ ਮੌਜੂਦਾ ਹੁਣ ਜਦ ਦੀ ਮੋਦੀ ਸਰਕਾਰ ਹੈਗੀ ਹੈ, ਇਲੈਕਸ਼ਨ ਕਮਿਸ਼ਨ ਦੇ ਬਗੈਰ ਸੁਪਰੀਮ ਕੋਰਟ ਉਹਦੀ ਤਫਤੀਸ਼ ਕਰਾ ਸਕਦੀ ਹੈ ਤੇ ਤਫਤੀਸ਼ ਕਰਾਵੇ, ਆਪਣਾ ਇੱਕ ਜੱਜ ਭੇਜੇ ਜਿਹੜਾ ਇਹ ਐਸ I T ਦੇ ਉੱਤੇ ਬੈਠੂਗਾ। ਤੇ ਇਹ ਤਾਂ ਜ਼ਰੂਰ
ਸਰ, ਇਸ ਨੂੰ ਲੰਬਾ ਕਰਨਾ ਚਾਹੀਦਾ ਹੈ ਕਿਉਂਕਿ
ਨਹੀਂ, ਲੰਬਾ ਨਹੀਂ ਕਰਨਾ ਚਾਹੀਦਾ। ਇਹ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਇਹ ਤਾਂ ਸਿੱਟਾ ਨਿਕਲਣਾ ਚਾਹੀਦਾ ਕਿ ਇਹ ਹੇਰਾਫੇਰੀ ਕਿਵੇਂ ਕੀਤੀ ਗਈ ਹੈ।
ਮਾਨ ਸਾਹਿਬ, ਇਹ ਚੋਣ ਮੁੱਦੇ ਕੀ ਕੀ ਨੇ ਇਸ ਵਕਤ?
ਸਾਡੇ ਚੋਣ ਮੁੱਦੇ ਤਾਂ ਇਹੀ ਹੈ ਕਿ ਜਿਵੇਂ ਅਸੀਂ ਚੱਲਦੇ ਆ ਰਹੇ ਹਾਂ ਉਸੇ ਤਰ੍ਹਾਂ ਹੀ ਚੱਲਦੇ ਜਾਵਾਂਗੇ, ਕਿ ਇਹ ਜ਼ੁਲਮ ਦੇ ਖਿਲਾਫ ਅਸੀਂ ਬੋਲੀ ਜਾਵਾਂਗੇ, ਜ਼ੁਲਮ ਦੇ ਖਿਲਾਫ ਅਸੀਂ ਲੜੀ ਜਾਵਾਂਗੇ, ਜ਼ੁਲਮ ਨੂੰ ਖਤਮ ਕਰਾਂਗੇ ਤੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ।
ਦਲ ਬਾਦਲ ਵਿੱਚ ਸੀ, ਬਾਦਲ ਦੇ ਨੈਸ਼ਨਲ ਜਨਰਲ ਸਕੱਤਰ ਸੀ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੁਣ ਅ, ਸਰਦਾਰ ਗੁਰਪ੍ਰੀਤ ਸਿੰਘ ਲਖਬੀਰ ਮਾਜਰਾ ਨੇ ਜੀ, ਲਖਬੀਰ ਵਾਲਾ ਨੇ। ਇਹ ਦੋ ਹਜ਼ਾਰ ਦੋ ਚ ਅਕਾਲੀ ਦਲ ਵੱਲੋਂ ਜਿਹੜੇ ਸੀ ਅ, ਦੂਜੇ ਨੰਬਰ ਤੇ ਰਹੇ ਨੇ।
ਪਿੱਛੇ ਆ ਜਾਓ ਜੀ।
ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ, ਉਹ ਐਕਸ ਐਮ ਐਲ ਏ ਹੈਗੇ ਨੇ ਸੰਗਰੂਰ ਤੋਂ, ਸੁਨਾਮ। ਤੇ ਅ, ਹੁਣ ਨਵਨੀਤ ਗੋਪੀ ਜੀ ਨੇ।
ਯਾਰ, ਇੱਥੇ ਆ ਜਾਓ ਯਾਰ।
ਜਿਹੜੇ ਇਹਨਾਂ ਦੇ ਫਾਦਰ ਸੀ ਸਰਦਾਰ ਗੁਰਬਚਨ ਸਿੰਘ, ਉਹ ਚਾਰ ਟਰਮ ਸੁਨਾਮ ਤੋਂ ਐਮਐਲਏ ਰਹੇ ਨੇ। ਤੇ ਨਵਨੀਤ ਗੋਪੀ ਜੀ, ਇਹ ਨਵਨੀਤ ਗੋਪੀ ਜੀ ਲੁਧਿਆਣੇ ਤੋਂ ਅ, ਬੜੇ ਪ੍ਰੋਮੀਨੈਂਟ ਬੰਦੇ ਨੇ ਜਿਹੜੇ ਸੋਸ਼ਲ ਸਰਵਿਸ ਵੀ ਕਰਦੇ ਨੇ ਔਰ
ਲਿਆਓ।
ਸਰੋਪਾ ਦੇ
ਬਸ ਸਿਮਰਨ ਸਿੰਘ ਹੁਣ ਨਾ ਆਰਗੂ ਨਾ ਕਰੋ।
ਪ੍ਰਧਾਨ ਸਾਹਿਬ ਤੇ ਨਹੀਂ।
Thank you ਜੀ, that is enough. ਕੋਈ ਕਿਸੇ ਨੂੰ ਸਵਾਲ?
ਸਰ, ਫੋਟੋ ਕਰਾ ਲਓ ਸਰ ਇੱਕ।
ਹਾਂ, ਆ ਜਾਓ ਜੀ।
ਡਾਕਟਰ ਸਾਹਿਬ ਆ ਜਾਓ।
Subscribe to One India channel and never miss an update.